ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸੂਟ ਅੱਜ ਵੀ ਬਹੁਤ ਸੋਹਣੇ ਨੇ, ਥੋੜੇ ਰੇਂਜ ਹਾਈ ਵਾਲੇ ਨੇ ਕਿਉਂਕਿ ਪਿਓਰ ਕਾਟਨ ਦੀਆਂ ਕਲੈਕਸ਼ਨਾਂ ਵਿੱਚ ਆਏ ਨੇ। ਫਰਸਟ ਕਲੈਕਸ਼ਨ ਜਿਹੜੀ ਚਿਕਨਕਾਰੀ ਜਾਲ ਸੂਟ ਆਇਆ ਨੇ, ਫੈਬਰਿਕ ਬੈਂਬਰ ਸ਼ਿਫੋਨ ਦਾ ਹੈ, ਬਾਟਮ ਸ਼ੈਂਟੂਨ ਦਾ ਆਏਗਾ। 2300 ਰੁਪਏ ਦਾ ਰੇਟ ਹੈ। ਇਹਦੇ ਵਿੱਚ ਰੰਗ ਨੇ 21 ਤੋਂ 22 ਰੰਗ ਹੈਗੇ ਨੇ ਤੇ ਸਾਰੇ ਜਿਹੜੇ ਰੰਗ ਨੇ ਉਹ ਸਭ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਐਡ ਕੀਤੇ ਗਏ ਨੇ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਹੈਂਡ ਵਰਕ ਦੇ ਨਾਲ ਕਲੈਕਸ਼ਨ ਆਈਆਂ ਨੇ। ਚਿਕਨਕਾਰੀ ਜਾਲ ਵਰਕ ਆਇਆ ਹੈ ਸਾਰੇ ਸੂਟ ਤੇ, ਸ਼ਰਟ ਤੇ ਦੁਪੱਟਾ ਬੜਾ ਹੈਵੀ ਹੈ। ਬਾਟਮ ਇਹਦਾ ਪਲੇਨ ਆਏਗਾ, ਉਹ ਆਏਗਾ ਸ਼ੈਂਟੂਨ ਦਾ। ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਨੇ ਬਹੁਤ ਜ਼ਿਆਦਾ ਵਧੀਆ ਨੇ। ਅੱਜ ਹੀ ਆਈਆਂ ਸੀ ਅਪਡੇਟਸ, ਇਸ ਲਈ ਲੈ ਕੇ ਆ ਗਈ ਹਾਂ ਤਾਂ ਕਿ ਤੁਹਾਡੇ ਤੱਕ ਨਵੀਆਂ ਅਪਡੇਟਸ ਪਹੁੰਚ ਜਾਣ, ਜੋ ਵੀ ਸੂਟ ਆਉਣ ਜਦੋਂ ਵੀ ਆਉਣ ਤੇ ਤੁਹਾਡੇ ਤੱਕ ਪਹੁੰਚਦੇ ਰਹਿਣ। ਸੈਕਿੰਡ ਕਲੈਕਸ਼ਨਾਂ ਨੇ ਇਹ ਜਿਹੜੇ ਕਿ ਹੈਂਡ ਕਰਾਫਟਡ ਸੂਟ ਨੇ ਸਾਰੇ ਹੀ। ਕੁੜਤਾ ਜਿਹੜਾ ਸ਼ਰਟ ਦਾ ਫੈਬਰਿਕ ਆਏਗਾ, ਪ੍ਰੀਮੀਅਮ ਕਾਟਨ ਵਿੱਚ ਆਏਗਾ, ਹੈਂਡ ਵਰਕ ਹੋਇਆ ਹੈ ਉੱਤੇ, ਪਿਓਰ ਕਾਟਨ ਦਾ ਬਾਟਮ ਆਏਗਾ, ਡਿਜ਼ਾਈਨ ਹੋਇਆ ਹੈ, ਸ਼ਿਫੋਨ ਦਾ ਦੁਪੱਟਾ ਆਏਗਾ ਤੇ ਵੀ ਹੈਂਡ ਵਰਕ ਹੋਇਆ। 2100 ਰੁਪਏ ਦਾ ਰੇਟ ਹੈ। ਰੰਗ ਜਿਹੜੇ ਇਹਨਾਂ ਵਿੱਚ 30 ਨੇ, ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ ਤੇ ਜਿਹੜਾ ਹੈਂਡ ਕਰਾਫਟਡ ਸੂਟ ਨੇ ਪਿਓਰ ਕਾਟਨ ਦੇ ਨੇ। ਤੇ ਇਹ ਜਿਹੜੇ ਸੂਟ ਹਮੇਸ਼ਾ ਹੀ ਬੜੇ ਲਿਮਟਿਡ ਐਡੀਸ਼ਨ ਦੇ ਲਈ ਆਉਂਦੇ ਨੇ ਕਿਉਂਕਿ ਹੈਂਡ ਕਰਾਫਟਡ ਹੁੰਦੇ ਨੇ ਤੇ ਇਹਨਾਂ ਲਈ ਇਹਨਾਂ ਦੇ ਜਿਹੜੇ ਨੇ ਕਿ ਸੂਟ ਨੇ ਉਹ ਬਹੁਤ ਰੇਅਰ ਹੀ ਬਣਦੇ ਨੇ, ਘੱਟ ਸੂਟ ਬਣਦੇ ਨੇ, ਇਸ ਲਈ ਇਹ ਬੜੀ ਜਲਦੀ ਹੀ ਸਟਾਕ ਆਊਟ ਹੋ ਜਾਂਦੇ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ 6239245750 ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਅੱਜ ਦੇ ਸਾਰੇ ਸੂਟ ਜਿਹੜੇ ਨੇ ਉਹ ਸੁਪੀਰੀਅਰ ਕੁਆਲਿਟੀ ਦੇ ਨੇ, ਹਾਈ ਕੁਆਲਿਟੀ ਦੇ ਸਾਰੇ ਸੂਟ ਨੇ। ਰੇਟ ਚਾਹੇ ਸਭ ਦਾ ਮੋਸਟਲੀ ਜਿਹੜਾ 1500 1600 ਤੋਂ ਉੱਪਰ ਹੀ ਹੈ। ਇਸ ਤੋਂ ਨੀਚੇ ਵਾਲੀਆਂ ਕਲੈਕਸ਼ਨਾਂ ਅੱਜ ਦੀ ਵੀਡੀਓ 'ਚ ਨਹੀਂ ਹੈਗੀਆਂ। ਤੇ ਇਹ ਜਿਹੜੇ ਕਿ ਬੜੇ ਹੁੰਦੇ ਤਾਂ ਸਿੰਪਲ ਸੋਬਰ ਨੇ, ਬਟ ਇਹ ਹੈ ਕਿ ਜਿਹੜੀਆਂ ਅਸੀਂ ਇਹਨਾਂ ਨੂੰ ਆਫਿਸ ਵੀਅਰ, ਰੈਗੂਲਰ ਵੀਅਰ, ਵਿਆਹਾਂ ਸ਼ਾਦੀਆਂ ਤੇ ਵੀ ਪਾ ਸਕਦੇ ਹਾਂ। ਸਿਲਕ ਕਲੈਕਸ਼ਨ ਆਈ ਹੈ ਮੋਡਾਲ ਸਿਲਕ ਦੇ ਵਿੱਚ, ਪ੍ਰਿੰਟਡ ਮੋਡਾਲ ਸਿਲਕ ਦੀ ਸ਼ਰਟ ਮਿਲੇਗੀ, ਹੈਂਡ ਵਰਕ ਦੇ ਨਾਲ ਗੋਟਾ ਡਿਟੇਲਿੰਗ, ਸ਼ਿਫੋਨ ਦਾ ਦੁਪੱਟਾ ਮਿਲੇਗਾ। ਇਹਦਾ ਰੇਟ ਜਿਹੜਾ ਹੈ 2300 ਰੁਪਏ ਆ। ਮੋਡਾਲ ਸਿਲਕ ਦਾ ਤੇ ਜਾਂ ਕਾਟਨ ਦਾ ਬਾਟਮ ਮਿਲੇਗਾ। ਬਹੁਤ ਪਿਆਰਾ ਦੁਪੱਟਾ ਵੀ ਬੜਾ ਪਿਆਰਾ ਹੈ, ਨਾਲ ਬਾਟਮ ਬਹੁਤ ਪਿਆਰਾ ਹੈ, ਸ਼ਰਟ ਤੇ ਵਰਕ ਬਹੁਤ ਸੋਹਣਾ ਹੋਇਆ ਹੈ। ਸੂਟ ਜਿਹੜੇ ਨੇ ਬੜੇ ਪਿਆਰੇ ਨੇ, ਰੰਗ ਇਹਨਾਂ ਵਿੱਚ ਬੜੇ ਸੋਹਣੇ ਸੋਹਣੇ ਆਏ ਨੇ। ਇਹ ਪਿਓਰ ਕਾਟਨ ਦੇ ਆਏ ਨੇ ਹੈਂਡ ਬਲੌਕ ਪ੍ਰਿੰਟਿੰਗ ਦੇ ਨਾਲ, ਬਾਗਰੂ ਪ੍ਰਿੰਟ ਆਇਆ ਹੈਂਡ ਬਲੌਕਿੰਗ ਵਾਲਾ। 1900 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.